ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਚਲਾਕ ਲੋਕਾਂ ਵਿੱਚ ਵੀਹ ਗੁਣ ਹੁੰਦੇ ਆ ਤੇ ਆਪਾਂ ਉਹਨਾਂ ਦੇ ਪੰਜਾਂ ਗੁਣਾਂ ਦੀ ਗੱਲ ਕਰਨੀ ਆ। ਚਲਾਕ ਕਈ ਤਰ੍ਹਾਂ ਦੇ ਹੁੰਦੇ, ਚਲਾਕੀਆਂ ਕਈ ਕਿਸਮ ਦੀਆਂ ਹੁੰਦੀਆਂ। ਕੋਈ ਕਿਸੇ ਤਰ੍ਹਾਂ ਦਾ ਚਲਾਕ ਹੁੰਦਾ, ਕੋਈ ਕਿਸੇ ਤਰ੍ਹਾਂ ਦਾ ਚਲਾਕ ਹੁੰਦਾ, ਪਰ ਆਪਾਂ ਅੱਜ ਚਲਾਕ ਵਿਅਕਤੀ ਦੇ ਗੁਣਾਂ ਦੀ ਗੱਲ ਕਰਨੀ ਕਿ ਉਹਦੇ ਵਿੱਚ ਕਿਹੜੇ-ਕਿਹੜੇ ਮੇਨ ਗੁਣ ਪਾਏ ਜਾਂਦੇ ਆ। ਹੁਣ ਜਦੋਂ ਕੋਈ ਵਿਅਕਤੀ ਆਪਾਂ ਕਿਸੇ ਕੋਲੋਂ ਸੁਣੀਏ ਜਾਂ ਕਿਸੇ ਨਾਲ ਗੱਲ ਕਰੀਏ ਨਾ ਕਿ ਉਹ ਵਿਅਕਤੀ ਬਹੁਤ ਚਲਾਕ ਆ, ਤੇ ਆਪਣੇ ਮਨ ਵਿੱਚ ਉਸੇ ਵੇਲੇ ਇਹ ਵਿਚਾਰ ਆ ਜਾਂਦਾ ਭਾਵ ਕਿ ਚੰਗਾ ਨਹੀਂ ਆ, ਚਲਾਕ ਆ ਤੇ ਉਹ ਚੰਗਾ ਨਹੀਂ ਆ। ਜ਼ਰੂਰੀ ਨਹੀਂ ਕਿ ਚਲਾਕ ਜਿਹੜਾ ਹੋਵੇ ਉਹ ਮਾੜਾ ਹੀ ਹੁੰਦਾ ਵਾ, ਉਹਦੇ ਵਿੱਚ ਗੁਣ ਵੀ ਹੁੰਦੇ ਆ ਤੇ ਉਹਦੇ 'ਚ ਕਿਹੜੇ-ਕਿਹੜੇ ਗੁਣ ਆ ਆਪਾਂ ਉਹਨਾਂ ਬਾਰੇ ਵਿਚਾਰ ਕਰਨੀ ਆ। ਸਭ ਤੋਂ ਪਹਿਲਾਂ ਵੱਡਾ ਗੁਣ ਜਿਹੜਾ ਹੁੰਦਾ ਨਾ ਉਹ ਚਲਾਕ ਵਿਅਕਤੀ ਦਾ ਇਹ ਹੁੰਦਾ ਕਿ ਉਹ ਆਪਣੀ ਕਮਜ਼ੋਰੀ ਕਦੇ ਦੂਜੇ ਜਾਣੇ ਨੂੰ ਨਹੀਂ ਦੱਸਦਾ, ਕਿਉਂਕਿ ਉਹ ਇਸ ਕਰਕੇ ਆਪਣੀ ਕਮਜ਼ੋਰੀ ਨਹੀਂ ਦੱਸਦਾ ਕਿ ਕੋਈ ਦੂਜਾ ਜਾਣਾ ਉਹਦੇ ਇਸ ਕਮਜ਼ੋਰੀ ਦਾ ਫਾਇਦਾ ਨਾ ਚੁੱਕ ਜਾਵੇ। ਉਹ ਕਿਹੜੀ ਗੱਲ ਤੋਂ ਕਮਜ਼ੋਰ ਆ, ਉਹਦੇ 'ਚ ਕੀ ਕੀ ਨੁਕਸ ਆ, ਕੀ ਕਮਜ਼ੋਰੀਆਂ ਵਾ, ਉਹ ਆਪਣੇ ਇਹ ਸਾਰੇ ਭੇਦ ਜਿਹੜੇ ਆ ਨਾ ਇਹ ਬਣਾ ਕੇ ਰੱਖਦਾ ਤੇ ਕਦੇ ਵੀ ਦੂਜੇ ਜਾਣੇ ਦੇ ਸਾਹਮਣੇ ਕਦੇ ਜ਼ਾਹਰ ਨਹੀਂ ਹੋਣ ਦਿੰਦਾ ਕਿ ਉਹਦੇ ਵਿੱਚ ਕੀ ਕੀ ਵੀਕ ਪੁਆਇੰਟ ਆ, ਉਹਦੇ ਵਿੱਚ ਕੀ ਕੀ ਕਮਜ਼ੋਰੀਆਂ ਵਾ। ਨੰਬਰ ਦੋ, ਜਿਹੜਾ ਚਲਾਕ ਵਿਅਕਤੀ ਹੁੰਦਾ ਨਾ ਉਹ ਹਮੇਸ਼ਾ ਹੀ ਪਲੈਨਿੰਗ ਦੇ ਨਾਲ ਚੱਲਦਾ ਕਿ ਉਹਨੇ ਕੀ ਕਰਨਾ, ਉਹਦੀ ਫਿਊਚਰ ਪਲੈਨਿੰਗ ਕੀ ਆ। ਉਹ ਕਦੇ ਵੀ ਇਸ ਤਰ੍ਹਾਂ ਨਹੀਂ ਕਰਦਾ ਕਿ ਚਲੋ ਕਰਕੇ ਵੇਖ ਲੈਂਦੇ ਹਾਂ, ਵਾਧਾ ਪੈਂਦਾ ਕਿ ਘਾਟਾ ਪੈਂਦਾ, ਕੋਈ ਗੱਲ ਨਹੀਂ ਵੇਖੀ ਜਾਊਗੀ। ਉਹ ਇਸ ਤਰ੍ਹਾਂ ਕਦੇ ਨਹੀਂ ਕਰਦਾ, ਚਾਹੇ ਉਹ ਬਿਜ਼ਨਸ ਦੀ ਗੱਲ ਹੋਵੇ, ਚਾਹੇ ਉਹ ਐਜੂਕੇਸ਼ਨ ਦੀ ਗੱਲ ਹੋਵੇ, ਕਿਸੇ ਵੀ ਤਰ੍ਹਾਂ ਦੀ ਗੱਲ ਹੋਵੇ ਨਾ, ਉਹਨੇ ਪਹਿਲਾਂ ਪਲੈਨਿੰਗ ਕਰਨੀ ਆ, ਫਿਰ ਉਹਨੇ ਉਹ ਪਲੈਨਿੰਗ ਦੇ ਮੁਤਾਬਕ ਚੱਲਣਾ ਵਾ, ਫਿਰ ਆਪਣਾ ਕਾਰੋਬਾਰ ਸ਼ੁਰੂ ਕਰਨਾ, ਕਿਤੇ ਜਾਣਾ ਵਾ, ਆਪਣੇ ਸਮੇਂ ਨੂੰ ਜਿਹੜਾ ਵਾ ਨਾ ਉਹਨੇ ਬੜੇ ਵਿਸਥਾਰ ਦੇ ਨਾਲ ਲੈ ਕੇ ਚੱਲਣਾ, ਪੂਰੀ ਪਲੈਨਿੰਗ ਦੇ ਨਾਲ ਚੱਲਣਾ ਤੇ ਫਿਰ ਉਹ ਕੰਮ ਕਰਨਾ, ਤਾਂ ਹੀ ਉਹ ਕਾਮਯਾਬ ਹੁੰਦਾ ਵਾ। ਤਾਂ ਹੀ ਲੋਕ ਉਹਨੂੰ ਇਹ ਗੱਲ ਕਹਿੰਦੇ ਕਿ ਇਹ ਬੜਾ ਚਲਾਕ ਆ, ਇਹਨੇ ਘਾਟਾ ਨਹੀਂ ਖਾਣਾ। ਚਲਾਕ ਉਹ ਇਸ ਕਰਕੇ ਹੀ ਆ ਕਿਉਂਕਿ ਉਹ ਪਲੈਨਿੰਗ ਦੇ ਨਾਲ ਕੰਮ ਕਰ ਰਿਹਾ। ਉਹਨੇ ਪਹਿਲਾਂ ਸੋਚ ਵਿਚਾਰ ਕਰ ਲਈ ਆ ਕਿ ਇਸ ਕੰਮ ਦੇ ਵਿੱਚ ਮੈਨੂੰ ਕੀ ਬੈਨੀਫਿਟ ਹੋਣਾ ਵਾ, ਕੀ ਮੈਨੂੰ ਲੋਸ ਹੋਣਾ ਵਾ। ਇਹ ਗੱਲਾਂ ਸੋਚ ਕੇ ਤੇ ਫਿਰ ਉਹਨੇ ਕੰਮਕਾਰ ਸ਼ੁਰੂ ਕੀਤਾ। ਤੇ ਬੇਸ਼ੱਕ ਲੋਕ ਉਹਨੂੰ ਇਹ ਗੱਲ ਕਹਿਣ ਕਿ ਚਲਾਕ ਬਹੁਤ, ਇਹਨੇ ਲੈ ਜਾਣਾ ਕੰਮ ਸਿਰੇ ਤੇ, ਇਹਦਾ ਚੱਲ ਹੀ ਜਾਣਾ ਆ। ਇਹ ਗੁਣ ਹੁੰਦਾ ਉਹਦਾ, ਉਹ ਇਹ ਚਲਾਕੀ ਨਹੀਂ ਹੁੰਦੀ। ਨੰਬਰ ਤਿੰਨ ਤੇ ਆ ਜੀ, ਜਿਹੜਾ ਚਲਾਕ ਬੰਦਾ ਨਾ ਉਹਦੀ ਸਭ ਤੋਂ ਵੱਡਾ ਗੁਣ ਜਿਹੜਾ ਇਹ ਹੁੰਦਾ ਕਿ ਉਹ ਹਮੇਸ਼ਾ ਸਿੱਖਦਾ ਰਹਿੰਦਾ ਆ।
ਚਾਹੇ ਬੱਚਾ ਆ, ਚਾਹੇ ਜਵਾਨ ਆ, ਚਾਹੇ ਬਜ਼ੁਰਗ ਆ, ਜਿੱਥੋਂ ਉਹਨੂੰ ਕੰਮ ਦੀ ਗੱਲ ਮਿਲਦੀ ਆ ਨਾ, ਉਹਨੇ ਉਹ ਕੰਮ ਦੀ ਗੱਲ ਸਿੱਖ ਲੈਣੀ ਆ। ਉਹ ਹਮੇਸ਼ਾ ਸਿੱਖਣ ਲਈ ਤਿਆਰ ਹੁੰਦਾ। ਚਾ ਉਹ ਇਹ ਨਹੀਂ ਵੇਖਦਾ ਕਿ ਮੇਰੇ ਅੱਗੇ ਬੱਚਾ ਬੈਠਾ ਵਾ। ਜੇ ਉਹਨੂੰ ਬੱਚੇ ਵਿੱਚੋਂ ਕੋਈ ਗੁਣ ਮਿਲਦਾ ਆ ਨਾ, ਕਿ ਉਹਨੂੰ ਲੱਗਦਾ ਆ ਕਿ ਇਹ ਗੱਲ ਇਹਨੇ ਬਹੁਤ ਵਧੀਆ ਕੀਤੀ ਆ ਜਾਂ ਇਹਦੇ ਵਿੱਚੋਂ ਮੈਨੂੰ ਆਹ ਫਾਇਦਾ, ਕਿਉਂਕਿ ਜਦੋਂ ਕੋਈ ਬੰਦਾ ਗੱਲ ਨੂੰ ਸੋਚਦਾ ਨਾ, ਕਿ ਕੋਈ ਗੱਲ ਕਰਦਾ ਤੇ ਦੂਜਾ ਜਣਾ ਉਸ ਗੱਲ ਨੂੰ ਸੋਚਦਾ ਨਾ, ਤਾਂ ਉਹਨੇ ਆਪਣੇ ਅਕੋਰਡਿੰਗ ਸੋਚਣੀ ਹੁੰਦੀ ਆ ਕਿ ਇਹ ਗੱਲ ਦਾ ਆਹ ਅਰਥ ਆ। ਤੇ ਉਹ ਫਿਰ ਚਲਾਕ ਵਿਅਕਤੀ ਜਿਹੜਾ ਹੁੰਦਾ ਨਾ, ਉਹ ਹਮੇਸ਼ਾ ਸਿੱਖਦਾ ਰਹਿੰਦਾ ਆ। ਉਹ ਜਿੱਥੇ ਵੀ ਜਾਂਦਾ ਆ ਨਾ, ਉੱਥੇ ਉਹਨਾਂ ਦੇ ਕਾਰੋਬਾਰ ਬਾਰੇ, ਉਹਨਾਂ ਦੀਆਂ ਗੱਲਾਂ 'ਚੋਂ ਉਹ ਆਪਣੇ ਜਿਹੜੇ ਤੌਰ ਤਰੀਕੇ ਆ, ਆਪਣੇ ਸਿੱਖਣ ਦੀਆਂ ਜਿਹੜੀ ਉਹਦੀ ਚਾਹਤ ਆ ਨਾ, ਉਹ ਹਮੇਸ਼ਾ ਬਣੀ ਰਹਿੰਦੀ ਆ। ਉਹ ਹਰ ਜਗ੍ਹਾ ਤੋਂ ਸਿੱਖਦਾ ਆ, ਕਿਸੇ ਦੀਆਂ ਕੀਤੀਆਂ ਗੱਲਾਂ ਵਿੱਚੋਂ ਵੀ ਸਿੱਖਦਾ ਆ। ਇਸ ਕਰਕੇ ਵੀ ਉਹਨੂੰ ਚਲਾਕ ਕਿਹਾ ਜਾਂਦਾ ਵਾ। ਕੁਝ ਲੋਕ ਕਹਿਣਗੇ ਉਹਦੇ ਸਾਹਮਣੇ ਨਾ ਗੱਲ ਕਰਿਓ, ਉਹਨੇ ਤੇ ਝੱਟ ਹੀ ਇਸ ਗੱਲ ਦੀ ਕਾਪੀ ਕਰ ਲੈਣੀ ਆ। ਇਹ ਵੀ ਉਹਦਾ ਗੁਣ ਹੁੰਦਾ ਕਿ ਉਹ ਹਮੇਸ਼ਾ ਸਿੱਖਣ ਲਈ ਤਿਆਰ ਰਹਿੰਦਾ ਆ ਤੇ ਹਮੇਸ਼ਾ ਸਿੱਖਦਾ। ਨੰਬਰ ਚਾਰ ਆ ਜੀ, ਜਿਹੜਾ ਚਲਾਕ ਵਿਅਕਤੀ ਹੁੰਦਾ ਨਾ, ਉਹ ਦੂਜੇ ਜਾਣੇ ਨੂੰ ਨਜ਼ਰ ਦੇ ਨਾਲ ਹੀ ਪਛਾਣ ਲੈਂਦਾ ਕਿ ਇਹ ਵਿਅਕਤੀ ਕਿਵੇਂ ਦਾ ਵਾ। ਅਸੀਂ ਅਕਸਰ ਹੀ ਬਹੁਤ ਸਾਰੀ ਵੀਡੀਓ ਵਿੱਚ ਇਹ ਗੱਲ ਕੀਤੀ ਆ ਨਾ ਕਿ ਅਸੀਂ ਕਿਸੇ ਨੂੰ ਜਦੋਂ ਮਿਲਦੇ ਹਾਂ ਕਿਸੇ ਪ੍ਰੋਗਰਾਮ 'ਤੇ, ਤੇ ਅਸੀਂ ਝੱਟ ਹੀ ਆਪਣੇ ਬਾਰੇ ਦੱਸਣਾ ਸ਼ੁਰੂ ਕਰ ਦਿੰਦੇ ਹਾਂ। ਅਗਲਾ ਵਿਅਕਤੀ ਅਸੀਂ ਜਾਣਦੇ ਨਹੀਂ ਕਿਵੇਂ ਦਾ ਹੁੰਦਾ ਜਾਂ ਕਿਵੇਂ ਦਾ ਨਹੀਂ ਹੁੰਦਾ। ਪਰ ਚਲਾਕ ਵਿਅਕਤੀ ਦੇ ਵਿੱਚ ਇਹ ਇੱਕ ਬਹੁਤ ਵੱਡਾ ਗੁਣ ਹੁੰਦਾ ਕਿ ਉਹ ਅਗਲੇ ਬੰਦੇ ਨੂੰ ਝੱਟ ਪਛਾਣ ਲੈਂਦਾ ਕਿ ਇਹ ਕਿਵੇਂ ਦਾ ਆ। ਉਹ ਦੋ ਮਿੰਟ ਉਹਦੇ ਕੋਲ ਬਹਿ ਜਾਏਗਾ ਨਾ, ਉਹਨੂੰ ਸਮਝ ਆ ਜਾਂਦੀ ਕਿ ਇਹਦਾ ਸੁਭਾਅ ਕਿਵੇਂ ਦਾ ਵਾ, ਕਿਉਂਕਿ ਉਹ ਪਰਖ ਰਿਹਾ ਹੁੰਦਾ ਉਹਦੇ ਨਾਲ ਗੱਲ ਕਰਕੇ। ਤੇ ਫਿਰ ਹੀ ਉਹ ਆਪਣੀਆਂ ਗੱਲਾਂ ਉਹਦੇ ਨਾਲ ਸੋਚ ਕੇ ਕਰਨੀਆਂ ਜਾਂ ਨਹੀਂ ਕਰਨੀਆਂ, ਇਹ ਵਿਚਾਰ ਕਰਦਾ ਵਾ ਕਿ ਕਿਸੇ ਵਿਅਕਤੀ ਨੂੰ ਪਛਾਣਨ ਦੀ ਉਹਦੇ ਵਿੱਚ ਜਿਹੜੀ ਕਲਾ ਹੁੰਦੀ ਆ, ਚਿਹਰੇ ਪੜ੍ਹਨ ਦੀ ਕਲਾ ਹੁੰਦੀ ਉਹਦੇ ਵਿੱਚ, ਕਿਉਂਕਿ ਉਹ ਕਿਸੇ ਨੂੰ ਵੇਖ ਕੇ ਹੀ ਦੱਸ ਦਿੰਦਾ ਕਿ ਅਗਲਾ ਵਿਅਕਤੀ ਜਿਹੜਾ ਉਹ ਕਿਵੇਂ ਦਾ ਆ। ਨੰਬਰ ਪੰਜ, ਚਲਾਕ ਵਿਅਕਤੀ ਜਿਹੜਾ ਹੁੰਦਾ ਨਾ, ਉਹ ਸਮੇਂ ਦੀ ਬਹੁਤ ਕਦਰ ਕਰਦਾ ਕਿ ਉਹ ਆਪਣੇ ਸਮੇਂ ਨੂੰ ਕਦੇ ਵੀ ਵੇਸਟ ਨਹੀਂ ਕਰਦਾ, ਕਦੇ ਵੀ ਸਮੇਂ ਨੂੰ ਵਿਅਰਥ ਨਹੀਂ ਗਵਾਉਂਦਾ। ਉਹ ਹਮੇਸ਼ਾ ਆਪਣੇ ਸਮੇਂ ਦੇ ਨਾਲ ਚੱਲਦਾ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਨਾ, ਪਲੈਨਿੰਗ ਕਰਦਾ, ਇਸ ਤਰ੍ਹਾਂ ਹੀ ਉਹ ਆਪਣੇ ਸਮੇਂ ਦੇ ਨਾਲ ਉਹਨੇ ਸਾਰਾ ਕੁਛ ਟਾਈਮ ਟੇਬਲ ਤਿਆਰ ਕੀਤਾ ਹੁੰਦਾ ਕਿ ਮੈਂ ਕਿਹੜਾ ਕੰਮ ਕਿਵੇਂ ਕਰਨਾ। ਉਹਨੂੰ ਇਸ ਗੱਲ ਦਾ ਪਤਾ ਹੁੰਦਾ ਕਿ ਜੇ ਮੈਂ ਸਮਾਂ ਵੇਸਟ ਕੀਤਾ ਨਾ, ਤਾਂ ਮੇਰਾ ਪੈਸਾ ਵੀ ਵੇਸਟ ਹੋਣਾ, ਕਿਉਂਕਿ ਪੈਸਾ ਸਮੇਂ ਦੇ ਨਾਲ ਚੱਲਣਾ ਤੇ ਸਮਾਂ ਪੈਸੇ ਦੇ ਨਾਲ ਚੱਲਣਾ। ਇਸ ਕਰਕੇ ਉਹ ਕਦੇ ਵੀ ਆਪਣੇ ਸਮੇਂ ਨੂੰ ਜਿਹੜਾ ਉਹ ਵਿਅਰਥ ਨਹੀਂ ਗਵਾਉਂਦਾ। ਸੋ ਤੁਸੀਂ ਦੱਸਿਓ ਕਿ ਤੁਹਾਡੇ ਆਸ-ਪਾਸ ਇਹੋ ਜਿਹੇ ਚਲਾਕ ਹੈਗੇ ਆ, ਇਹੋ ਜਿਹੇ ਗੁਣਾਂ ਵਾਲੇ ਲੋਕ ਹੈਗੇ ਆ? ਜੇ ਇਹੋ ਜਿਹੇ ਗੁਣਾਂ ਵਾਲੇ ਲੋਕ ਹੈਗੇ ਆ ਨਾ, ਤਾਂ ਇਹੋ ਜਿਹੇ ਗੁਣ ਹਰ ਵਿਅਕਤੀ ਵਿੱਚ ਹੋਣੇ ਚਾਹੀਦੇ ਆ। ਇੰਨੀ ਚਲਾਕੀ ਹਰੇਕ ਇਨਸਾਨ ਵਿੱਚ ਹੋਣੀ ਚਾਹੀਦੀ ਆ, ਕਿਉਂਕਿ ਭੋਲੇ ਬਣ ਕੇ ਚੱਲਣ ਨਾਲ ਵੀ ਗੁਜ਼ਾਰਾ ਨਹੀਂ ਹੁੰਦਾ। ਤੇ ਮੈਂ ਇਹ ਨਹੀਂ ਕਹਿੰਦੀ ਕਿ ਚਲਾਕੀਆਂ ਕਰਨੀਆਂ ਚਾਹੀਦੀਆਂ, ਪਰ ਜਿੱਥੇ ਆਪਣੀ ਗੱਲ ਆਉਂਦੀ ਆ, ਉੱਥੇ ਵਿਅਕਤੀ ਨੂੰ ਇੰਨਾ ਕੁ ਚਲਾਕ ਜ਼ਰੂਰ ਹੋਣਾ ਚਾਹੀਦਾ। ਤੇ ਇਹ ਆ ਜੀ, ਚਲਾਕ ਜਿਹੜੇ ਵਿਅਕਤੀ ਹੁੰਦੇ ਨਾ, ਉਹਨਾਂ ਦੇ ਵਿੱਚ ਇਹ ਗੁਣ ਹੁੰਦੇ। ਇਹਨਾਂ ਗੁਣਾਂ ਵਾਲੇ ਵਿਅਕਤੀਆਂ ਨੂੰ ਵੀ ਚਲਾਕ ਕਹਿ ਦਿੰਦੇ।